ਜਿੱਥੇ ਇੱਕ ਪਾਸੇ ਸਾਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਹੈ ਤੇ ਉੱਥੇ ਹੀ ਇਸ ਜਸ਼ਨ ਦੇ ਦਰਮਿਆਨ ਲਖਨਊ ਦੇ ਵਿੱਚ ਇੱਕ ਵੱਡੀ ਦਿਲ ਕੰਬਾਊ ਘਟਨਾ ਵਾਪਰੀ ਹੈ। ਜੀ ਹਾਂ, ਲਖਨਊ ਦੇ ਵਿੱਚ ਇੱਕ ਨਿੱਜੀ ਹੋਟਲ ਦੇ ਅੰਦਰ ਕਤਲ ਕਾਂਡ ਵਾਪਰਿਆ ਹੈ। ਇੱਕੋ ਹੀ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਕਤਲ ਕਰਨ ਵਾਲਾ ਕੋਈ ਬਾਹਰਲਾ ਨਹੀਂ, ਬਲਕਿ ਪਰਿਵਾਰ ਦਾ ਹੀ ਜੀ ਨਿਕਲਿਆ। ਦਰਅਸਲ ਕੁਝ ਪਰਿਵਾਰਕ ਮਸਲਿਆਂ ਨੂੰ ਲੈ ਕੇ ਲਖਨਊ ਦੇ ਵਿੱਚ ਇਹ ਕਤਲਕਾਂਡ ਵਾਪਰਿਆ ਹੈ। ਘਰ ਦੇ ਕਲੇਸ਼ ਤੋਂ ਦੁਖੀ ਹੋ ਕੇ ਨੌਜਵਾਨ ਦੇ ਵੱਲੋਂ ਆਪਣੀਆਂ ਚਾਰ ਭੈਣਾਂ ਤੇ ਇੱਕ ਮਾਂ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਪੰਜ ਬੰਦਿਆਂ ਦਾ ਕਤਲ ਜਿਹੜਾ ਇਸ ਨੌਜਵਾਨ ਦੇ ਵੱਲੋਂ ਕੀਤਾ ਗਿਆ ਹੈ। ਲਖਨਊ ਦੇ ਜਿਹੜਾ ਹੋਟਲ ਦੇ ਵਿੱਚ ਇਹ ਕਾਂਡ ਵਾਪਰਿਆ ਹੈ। ਪਰਿਵਾਰ ਆਗਰੇ ਦਾ ਰਹਿਣ ਵਾਲਾ ਸੀ, ਲਖਨਊ ਦੇ ਵਿੱਚ ਕਿਸੇ ਕੰਮ ਤੋਂ ਆਏ ਹੋਏ ਸੀ ਤੇ ਕਾਫੀ ਦਿਨਾਂ ਤੋਂ ਲਖਨਊ ਦੇ ਵਿੱਚ ਹੀ ਰੁਕੇ ਹੋਏ ਸੀ। ਤੇ ਉਸ ਤੋਂ ਬਾਅਦ ਕੱਲ ਦੇਰ ਰਾਤ ਜਦੋਂ ਸਾਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਸੀ, ਤਾਂ ਇਸ ਦੇ ਦਰਮਿਆਨ ਇਹ ਨੌਜਵਾਨ ਆਪਣੇ ਪਿਤਾ ਦੇ ਨਾਲ ਬੈਠ ਕੇ ਪਹਿਲਾਂ ਤਾਂ ਸ਼ਰਾਬ ਪੀਂਦਾ ਹੈ ਤੇ ਉਸ ਤੋਂ ਬਾਅਦ ਇੱਕ ਵੀਡੀਓ ਬਣਾਉਂਦਾ ਹੈ, ਜਿਸ ਦੇ ਵਿੱਚ ਕਈ ਤਰੀਕੇ ਦੇ ਇਲਜ਼ਾਮ ਤੇ ਕਈ ਤਰੀਕੇ ਦੀਆਂ ਉਲਝਲੂਲ ਗੱਲਾਂ ਜਿਹੜਾ ਨੇ ਉਹ ਕਰਦਾ ਦਿਖਾਈ ਦਿੰਦਾ ਹੈ ਤੇ ਉਸ ਤੋਂ ਬਾਅਦ ਸੁੱਤੇ ਪਏ ਆਪਣੀ ਮਾਂ ਤੇ ਚਾਰ ਭੈਣਾਂ ਦਾ ਕਤਲ ਕਰ ਦਿੰਦਾ ਹੈ। ਤਾਂ ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਆਪਣੇ ਪਰਿਵਾਰਕ ਜੀਆਂ ਦਾ ਕਤਲ ਕਰ ਦਿੱਤਾ ਗਿਆ ਹੈ। ਉਹਨਾਂ ਦੇ ਹੱਥ ਦੀਆਂ ਨਸਾਂ ਵੱਢ ਕੇ ਕਤਲ ਕੀਤਾ ਗਿਆ ਹੈ। ਖੂਨ ਦੀ ਘਾਟ ਤੋਂ ਬਾਅਦ ਪੂਰਾ ਪਰਿਵਾਰ ਤੜਫ ਤੜਫ ਕੇ ਮਰਿਆ। ਸੋ ਚੜ੍ਹਦੇ ਸਾਲ ਹੀ ਇਸ ਸਨਕੀ ਪੁੱਤ ਨੇ ਨਵਾਂ ਚੰਨ ਚਾੜ੍ਹ ਦਿੱਤਾ ਹੈ। ਇਸ ਸਨਕੀ ਪੁੱਤ ਦੇ ਵੱਲੋਂ ਆਪਣੀ ਮਾਂ ਤੇ ਚਾਰ ਭੈਣਾਂ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਲਖਨਊ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪਰਿਵਾਰ ਰਹਿ ਰਿਹਾ ਸੀ। ਆਗਰੇ ਦਾ ਰਹਿਣ ਵਾਲਾ ਪਰਿਵਾਰ ਹੈ, ਕਿਸੇ ਕੰਮ ਕਰਕੇ ਲਖਨਊ ਆਇਆ ਸੀ, ਜਿੱਥੇ ਇਸ ਨੌਜਵਾਨ ਦੇ ਵੱਲੋਂ ਪਹਿਲਾਂ ਤਾਂ ਨਵੇਂ ਸਾਲ ਤੋਂ ਜਦੋਂ ਸਾਰੀ ਦੁਨੀਆ ਜਸ਼ਨ ਮਨਾ ਰਹੀ ਹੁੰਦੀ ਹੈ, ਤਾਂ ਉਦੋਂ ਇਹ ਨੌਜਵਾਨ ਪਹਿਲਾਂ ਤਾਂ ਆਪਣੇ ਪਿਤਾ ਨਾਲ ਮਿਲ ਕੇ ਸ਼ਰਾਬ ਪੀਂਦਾ ਹੈ ਤੇ ਉਸ ਤੋਂ ਬਾਅਦ ਸ਼ਰਾਬ ਦੇ ਨਸ਼ੇ ਦੇ ਹਾਲਤ ਦੇ ਵਿੱਚ ਪੂਰੇ ਪਰਿਵਾਰ ਦਾ ਕਤਲ ਕਰ ਦਿੰਦਾ ਹੈ। ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਲਖਨਊ ਦੇ ਹੋਟਲ ਸ਼ਰਨਜੀਤ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਪਰਿਵਾਰ ਰੁਕਿਆ ਹੋਇਆ ਸੀ। ਪਿਛੋਕੜ ਆਗਰਾ ਦੱਸੀ ਜਾ ਰਹੀ ਹੈ, ਆਗਰੇ ਦਾ ਰਹਿਣ ਵਾਲਾ ਪਰਿਵਾਰ ਹੈ, ਲਖਨਊ ਦੇ ਵਿੱਚ ਕੁਝ ਦਿਨਾਂ ਤੋਂ ਰਹਿ ਰਿਹਾ ਸੀ। ਸੋ ਇਸ ਦੇ ਦਰਮਿਆਨ ਇਹ ਸਨਕੀ ਨੌਜਵਾਨ ਜਿਹੜਾ ਹੈ, ਸ਼ਰਾਬ ਦੇ ਨਸ਼ੇ ਦੇ ਵਿੱਚ ਪੂਰੇ ਪਰਿਵਾਰ ਦਾ ਕਤਲ ਕਰ ਦਿੰਦਾ ਹੈ। ਚਾਰ ਭੈਣਾਂ ਤੇ ਇੱਕ ਮਾਂ ਦਾ ਕਤਲ ਇਸ ਨੌਜਵਾਨ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਦੇ ਪਿਤਾ ਜਿਹੜਾ ਇਸ ਦੇ ਨਾਲ ਇਸ ਵਾਰਦਾਤ ਦੇ ਵਿੱਚ ਸ਼ਾਮਿਲ ਸੀ, ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਲਗਾਤਾਰ ਭਾਲ ਕਰ ਰਹੀ ਹੈ ਤੇ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਪਰ ਬੇਹੱਦ ਦਿਲ ਕੰਬਾਊ ਘਟਨਾ ਜਿਹੜੀ ਹੈ ਉਹ ਨਵੇਂ ਸਾਲ ਤੇ ਲਖਨਊ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਸਨਕੀ ਪੁੱਤ ਨੇ ਪੂਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੋ ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜਾ ਨੌਜਵਾਨ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ?
ਸਭ ਤੋਂ ਪਹਿਲਾਂ ਤਾਂ ਬਹੁਤ ਕਹਿ ਲਈਏ ਕਿ ਦਿਲ ਨੂੰ ਦਹਿਲਾਉਣ ਵਾਲੀ ਇਹ ਘਟਨਾ ਵਾਪਰੀ ਹੈ, ਜਿਹੜੀ ਲਖਨਊ ਦੇ ਇੱਕ ਸ਼ਰਨਜੀਤ ਹੋਟਲ ਦੇ ਵਿੱਚ ਵਾਪਰੀ ਹੈ, ਜਿਸ ਤੋਂ ਬਾਅਦ ਲਗਾਤਾਰ ਜਿੱਥੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਆਲ ਦੁਆਲੇ ਦੇ ਲੋਕਾਂ ਦੇ ਮਨਾਂ ਦੇ ਉੱਪਰ ਇਸ ਸਾਰੀ ਘਟਨਾ ਦਾ ਬਹੁਤ ਬੁਰਾ ਪ੍ਰਭਾਵ ਜਿਹੜਾ ਕਹਿ ਲਈਏ ਉਹ ਪਿਆ ਹੈ। ਤੇ ਨਾਲ ਦੀ ਨਾਲ ਦੇਸ਼ ਭਰ ਦੇ ਵਿੱਚ ਜਿੱਥੇ ਇੱਕ ਪਾਸੇ ਜਸ਼ਨ ਮਨਾਏ ਜਾ ਰਹੇ ਸੀ, 2024 ਤੋਂ 2025 ਦੇ ਵਿੱਚ ਪੈਰ ਧਰਾਵਾ ਹੋ ਰਿਹਾ ਸੀ, ਉਸੇ ਦੇ ਦਰਮਿਆਨ ਇਸ ਲੜਕੇ ਜਿਸ ਦਾ ਨਾਮ ਜਿਹੜਾ ਹੈ ਉਹ ਅਰਸ਼ਦ ਦੱਸਿਆ ਜਾ ਰਿਹਾ ਹੈ, 24 ਸਾਲ ਇਸ ਦੀ ਉਮਰ ਹੈ, ਇਸ ਦੇ ਵੱਲੋਂ ਪਹਿਲਾਂ ਆਪਣੇ ਪਿਤਾ ਦੇ ਨਾਲ ਬੈਠ ਕੇ ਸ਼ਰਾਬ ਦਾ ਸੇਵਨ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਵੀ ਦੱਸਿਆ ਕਿ ਇਹ ਜਿਹੜੀ ਹਰਕਤ ਉਹ ਕੀਤੀ ਗਈ ਹੈ ਉਹਦੇ ਵੱਲੋਂ, ਇਸ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਗਈ, ਵੀਡੀਓ ਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ ਗਏ। ਖੁਲਾਸੇ ਸ਼ਬਦ ਮੈਂ ਤਾਂ ਕਰਕੇ ਵਿਵੇਕ ਵਰਤ ਰਿਹਾ ਕਿਉਂਕਿ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ, ਅਰਸ਼ਦ ਦੀਆਂ ਗੱਲਾਂ ਜਿਹੜੀਆਂ ਨੇ ਉਸ ਵੀਡੀਓ ਦੇ ਵਿੱਚ ਰਿਕਾਰਡ ਹੋਈਆਂ ਹੋਈਆਂ, ਉਸ ਤੋਂ ਲੱਗਦਾ ਹੈ ਕਿ ਸ਼ਾਇਦ ਉਸ ਦੇ ਮੈਂਟਲੀ ਤੌਰ ਦੇ ਉੱਪਰ ਕਿਸੇ ਤਰੀਕੇ ਦਾ ਕੋਈ ਪ੍ਰਭਾਵ ਸੀ ਕਿਸੇ ਚੀਜ਼ ਦਾ। ਤੇ ਜਿਹੜੀਆਂ ਜਾਣਕਾਰੀਆਂ ਹੁਣ ਤੱਕ ਨਿਕਲੀਆਂ ਨੇ ਇਹਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਆਪਣੇ ਆਲ ਦੁਆਲੇ ਦੇ ਵਿੱਚ ਜਿੱਥੇ ਉਹ ਰਹਿੰਦੇ ਸੀ, ਕਿਉਂਕਿ ਆਗਰੇ ਦੇ ਨਾਲ ਸੰਬੰਧਿਤ ਨੇ ਤੇ ਉਸੇ ਹੀ ਬਸਤੀ ਦੇ ਵਾਰ-ਵਾਰ ਉਹ ਸ਼ਬਦ ਦੇ ਵਰਤੋਂ ਕਰ ਰਿਹਾ ਕਿ ਬਸਤੀ ਵਾਲੇ ਲੋਕਾਂ ਦੀ ਵਜ੍ਹਾ ਦਾ ਕਰਕੇ ਉਸ ਦੇ ਉੱਪਰ ਕੀਤਾ ਗਿਆ। ਪਰ ਬਹੁਤ ਜ਼ਿਆਦਾ ਭਿਆਨਕ ਇਹ ਜਿਹੜੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਮਹਿਜ਼ 9 ਸਾਲ, 16 ਸਾਲ, 18 ਸਾਲ ਤੇ 19 ਸਾਲ ਦੀਆਂ ਜਿਹੜੀਆਂ ਆਪਣੀਆਂ 4 ਭੈਣਾਂ ਸੀ ਉਹਨਾਂ ਦੀ ਨਬਜ਼ ਵੱਢੀ ਗਈ। ਸੋਚੋ ਕਿ ਕਿਸ ਤਰੀਕੇ ਦੇ ਨਾਲ ਉਹ ਛੋਟੀਆਂ ਬੱਚੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇਗੀ। ਕਿਵੇਂ ਦਰਿੰਦਗੀ ਭਰੇ ਇਸ ਅਰਸ਼ਦ ਦੇ ਵੱਲੋਂ ਉਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇੱਥੋਂ ਤੱਕ ਆਪਣੀ ਮਾਂ ਨੂੰ ਵੀ ਉਹਦੇ ਵੱਲੋਂ ਬਖਸ਼ਿਆ ਨਹੀਂ ਗਿਆ, ਉਹਨੂੰ ਵੀ ਮੌਤ ਦੇ ਘਾਟ ਉਤਾਰਿਆ ਗਿਆ। ਜੀ
ਜੀ, ਆਪ ਸੁਖਬੀਰ, ਬਿਲਕੁਲ ਵਾਜ਼ਾ ਫਰਮਾਇਆ ਤੁਸੀਂ ਕਿ ਇੱਕ ਵੀਡੀਓ ਵੀ ਇਸ ਦੇ ਵੱਲੋਂ ਬਣਾਈ ਗਈ ਹੈ। ਸੋ ਵੀਡੀਓ ਦੇ ਵਿੱਚ ਦਿਖ ਵੀ ਰਿਹਾ ਹੈ ਕਿ ਕੁਝ ਉਲਝਲੂਲ ਜਿਹੀਆਂ ਗੱਲਾਂ ਵੀ ਕਰ ਰਿਹਾ ਹੈ। ਕਿ ਇਹ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜਾਂ ਫਿਰ ਇਸ ਨੇ ਨਸ਼ੇ ਦਾ ਸੇਵਨ ਹੀ ਇੰਨਾ ਕਰ ਲਿਆ ਸੀ ਕਿ ਆਪਣਾ ਆਪਾ ਖੋ ਬੈਠਾ?
ਬਿਲਕੁਲ, ਜਿਹੜੀਆਂ ਪੁਲਿਸ ਦੀਆਂ ਹੁਣ ਤੱਕ ਦੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵਿਵੇਕ, ਉਹਦੇ ਉੱਤੇ ਜੇਕਰ ਧਿਆਨ ਦੇਈਏ ਤਾਂ ਪੁਲਿਸ ਕਹਿ ਰਹੀ ਹੈ ਕਿ ਉਸ ਦਾ ਦਿਮਾਗੀ ਸੰਤੁਲਨ ਜਿਹੜਾ ਉਹ ਵੀ ਕਹਿ ਲਈਏ ਕਿ ਸਟੀਕ ਨਹੀਂ ਸੀ, ਸਹੀ ਨਹੀਂ ਸੀ। ਪਰ ਜਦੋਂ ਸ਼ਰਾਬ ਦਾ ਸੇਵਨ ਨਾਲ ਕਰ ਲਿਆ, ਉਸਦੇ ਪਿਤਾ ਦੇ ਨਾਲ ਬੈਠ ਕੇ ਉਸਨੇ ਉਹ ਸਾਰੀ ਗਤੀਵਿਧੀ ਜਿਹੜੀ ਕੀਤੀ ਹੈ, ਉਸ ਤੋਂ ਬਾਅਦ ਜਦੋਂ ਸੋਚੋ ਕਿ ਕੋਈ ਵਿਅਕਤੀ ਇੱਕ ਤਾਂ ਦਿਮਾਗੀ ਤੌਰ ਦੇ ਉੱਪਰ ਸਟੇਬਲ ਨਾ ਹੋਵੇ ਤੇ ਉਹਦੇ ਵੱਲੋਂ ਕਿਸੇ ਨਸ਼ੇ ਦਾ ਸੇਵਨ ਕਰ ਲਿਆ ਜਾਵੇ ਤਾਂ ਉਲ ਜਲੂਲ ਹਰਕਤਾਂ ਕਰਨੀਆਂ ਸੁਭਾਵਿਕ ਨੇ, ਇਹਦੇ ਵੱਲੋਂ ਵੀ ਕੀਤੀਆਂ ਗਈਆਂ। ਪਰ ਆਪਣੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦੇਣਾ, ਇਸ ਦੇ ਪਿੱਛੇ ਵਜ੍ਹਾ ਕੀ ਹੈ? ਕਿਉਂਕਿ ਅਜੇ ਘੋਖ ਪੜਤਾਲ ਦੇ ਵਿੱਚ, ਜਾਂਚ ਪੜਤਾਲ ਦੇ ਵਿੱਚ ਪੁਲਿਸ ਲੱਗੀ ਪਈ ਹੈ, ਪਰ ਤਤਪਰ ਜਿਹੜੀਆਂ ਜਾਣਕਾਰੀਆਂ ਹੁਣ ਤੱਕ ਨਿਕਲ ਕੇ ਸਾਹਮਣੇ ਆਈਆਂ ਨੇ, ਜਿਹੜੀਆਂ ਹੈਰਾਨ ਪਰੇਸ਼ਾਨ ਕਰਦੀਆਂ ਨੇ, ਚਾਰ ਭੈਣਾਂ ਨੂੰ ਮੌਤ ਦੇ ਘਾਟ ਉਤਾਰਿਆ, ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰਿਆ, ਤੇ ਉਸ ਤੋਂ ਪਹਿਲਾਂ ਜਿਹੜੀ ਬਣਾਈ ਗਈ ਵੀਡੀਓ ਸੀ ਜਾਂ ਫਿਰ ਬਾਅਦ ਦੇ ਵਿੱਚ ਬਣਾਈ ਜਿਹੜੀ ਵੀਡੀਓ ਸੀ, ਕਿਉਂਕਿ ਭੈਣਾਂ ਨੂੰ ਮੌਤ ਘਾਟ ਉਤਾਰਨ ਤੋਂ ਬਾਅਦ ਉਹ ਵੀਡੀਓ ਜਿਹੜੀ ਹੈ ਉਹ ਬਣਾਈ ਗਈ ਹੈ, ਜਿਵੇਂ ਉਹ ਦੱਸ ਰਿਹਾ ਕਿ ਮੈਂ ਆਪਣੇ ਪਰਿਵਾਰ ਨੂੰ ਖਤਮ ਕਰਨ ਜੇ ਮੈਂ ਕੀ ਜਿਹੜਾ ਉਹ ਮੌਤ ਦੇ ਮੂੰਹ ਦੇ ਵਿੱਚ ਜਾਣਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸੁਭਾਵਿਕ ਤੌਰ ਦੇ ਉੱਪਰ ਇੱਕ ਗੱਲ ਵੱਲ ਤਾਂ ਇਸ਼ਾਰਾ ਜ਼ਰੂਰ ਕਰਦੀਆਂ ਨੇ ਵਿਵੇਕ, ਕਿ ਉਹ ਦਿਮਾਗੀ ਤੌਰ ਦੇ ਉੱਪਰ ਵੀ ਉਹਦਾ ਸੰਤੁਲਨ ਜਿਹੜਾ ਸੀ ਉਹ ਕਾਇਮ ਨਹੀਂ ਸੀ, ਉਹ ਸਟੇਬਲ ਨਹੀਂ ਸੀ, ਤੇ ਉਸ ਤੋਂ ਬਾਅਦ ਨਸ਼ੇ ਦਾ ਸੇਵਨ ਜਿਹੜਾ ਉਸ ਦੇ ਨਾਲ ਇਹ ਖੁੰਖਾਰ ਘਟਨਾ ਨੂੰ ਜਾਂ ਫਿਰ ਕਹਿ ਲਈਏ ਇੱਕ ਭਿਆਨਕ ਘਟਨਾ ਨੂੰ ਅੰਜਾਮ ਉਹਦੇ ਵੱਲੋਂ ਦਿੱਤਾ ਗਿਆ।
ਜੀ ਸੁਖਬੀਰ, ਇਸ ਬਾਬਤ ਵੀ ਜਾਣਕਾਰੀ ਦਿਓ, ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਇਸ ਨੌਜਵਾਨ ਦਾ ਪਿਤਾ ਵੀ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਪਹਿਲਾਂ ਆਪਣੇ ਪਿਤਾ ਦੇ ਨਾਲ ਸ਼ਰਾਬ ਦਾ ਸੇਵਨ ਕੀਤਾ ਤੇ ਉਸ ਤੋਂ ਬਾਅਦ ਜਦੋਂ ਕਤਲ ਕੀਤਾ ਗਿਆ ਤਾਂ ਪਿਤਾ ਵੀ ਨਾਲ ਹੀ ਸ਼ਾਮਿਲ ਸੀ। ਕੀ ਇਹਦੇ ਪਿਤਾ ਦੀ ਵੀ ਗ੍ਰਿਫਤਾਰੀ ਹੋਈ ਹੈ? ਕਿਉਂਕਿ ਗੱਲਾਂ ਤਾਂ ਇਹ ਨਿਕਲ ਕੇ ਆ ਰਹੀਆਂ ਨੇ ਕਿ ਨੌਜਵਾਨ ਹੋਟਲ ਦੇ ਵਿੱਚ ਹੀ ਰੁਕਿਆ ਪਰ ਉਸ ਦਾ ਪਿਤਾ ਫਰਾਰ ਹੋ ਗਿਆ।
ਬਿਲਕੁਲ, ਅਜੇ ਤੱਕ ਗ੍ਰਿਫਤਾਰੀ ਦੀ ਕੋਈ ਵੀ ਅਪਡੇਟ ਜਿੱਤਾ ਖਬਰ ਆਪਾਂ ਜਦੋਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਹੁਣ ਤੱਕ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਹੈ ਕਿ ਪਿਤਾ ਵੀ ਗ੍ਰਿਫਤਾਰ ਹੋਇਆ, ਪਰ ਪੁਲਿਸ ਨੇ ਨਾ ਸਾਰੇ ਪਾਸਿਆਂ ਤੋਂ ਜਾਂਚ ਕਰਨੀ ਹੈ, ਸਾਰੇ ਜਿਹੜੇ ਪੁਆਇੰਟਸ ਨੇ ਉਹਨੂੰ ਵੇਖਿਆ ਜਾਵੇਗਾ। ਉੱਥੇ ਜਿਹੜੀ ਫੋਰੈਂਸਿਕ ਟੀਮ ਪਹੁੰਚੀ ਹੋਈ ਹੈ ਉਹਨਾਂ ਦੇ ਵੱਲੋਂ ਵੀ ਜਾਂਚ ਕੀਤੀ ਜਾਣੀ ਹੈ। ਲਾਸ਼ਾਂ ਜਿਹੜੀਆਂ ਕਬਜ਼ੇ ਦੇ ਵਿੱਚ ਲਈਆਂ ਗਈਆਂ ਨੇ ਉਹਨਾਂ ਦੇ ਉੱਪਰ ਜੇਕਰ ਫਿੰਗਰਪ੍ਰਿੰਟਸ ਮਿਲਦੇ ਨੇ ਜਾਂ ਫਿਰ ਕਿਸੇ ਤਰੀਕੇ ਦੀ ਕੋਈ ਹੋਰ ਚੀਜ਼ ਉੱਥੇ ਮਿਲਦੀ ਹੈ ਜਿਹਦੇ ਵਿੱਚ ਐਗਜ਼ਿਸਟੈਂਸ ਪਾਈ ਜਾਂਦੀ ਹੈ ਕਿ ਉਹਦੇ ਪਿਤਾ ਵੀ ਉੱਥੇ ਮੌਜੂਦ ਸੀ, ਤਾਂ ਸੁਭਾਵਿਕ ਤੌਰ ਦੇ ਉੱਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਣਾ ਹੈ। ਤੇ ਗ੍ਰਿਫਤਾਰ ਜੇਕਰ ਕੀਤਾ ਵੀ ਜਾਂਦਾ ਤਾਂ ਉਹਨਾਂ ਦੇ ਕੋਲੋਂ ਵੱਡੇ ਖੁਲਾਸੇ ਹੋਣਗੇ ਕਿ ਸ਼ਰਾਬ ਪੀਣ ਤੋਂ ਬਾਅਦ ਕੀ ਅਜਿਹਾ ਵਾਪਰਿਆ ਕਿ ਭੈਣਾਂ ਦੇ ਵੱਲੋਂ ਰੋਕਿਆ ਜਾ ਰਿਹਾ ਸੀ, ਮਾਂ ਦੇ ਵੱਲੋਂ ਉਹਨਾਂ ਨੂੰ ਸ਼ਰਾਬ ਪੀਣ ਤੋਂ ਰੋਕਿਆ ਜਾ ਰਿਹਾ ਸੀ, ਜਾਂ ਫਿਰ ਕੁਝ ਕੁ ਗੱਲਾਂ ਅਜਿਹੀਆਂ ਹੋਈਆਂ ਜਿਸ ਤੋਂ ਖਿਝੇ ਖਿਝਾਏ ਨੇ ਇਸ ਦੇ ਵੱਲੋਂ ਇਹ ਜਿਹੜੀ ਆ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰਾ ਦੇਸ਼ ਜਿਹੜਾ ਇਸ ਘਟਨਾ ਤੋਂ ਹੈਰਾਨ ਪਰੇਸ਼ਾਨ ਹੋਇਆ ਪਿਆ।
ਜੀ ਬਿਲਕੁਲ, ਸੋ ਸਾਰਾ ਦੇਸ਼ ਇਸ ਗੱਲ ਤੋਂ ਕਾਫੀ ਹੈਰਾਨ ਤੇ ਪਰੇਸ਼ਾਨ ਹੈ ਕਿ ਨੌਜਵਾਨ ਦੇ ਵੱਲੋਂ ਅਜਿਹਾ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ ਹੈ, ਪੂਰਾ ਪਰਿਵਾਰ ਮੌਤ ਦੇ ਘਾਟ ਇਸ ਨੌਜਵਾਨ ਨੇ ਉਤਾਰ ਦਿੱਤਾ ਹੈ। ਸੋ ਲਖਨਊ ਦੀ ਇਹ ਘਟਨਾ ਹੈ ਜਿੱਥੇ ਆਗਰੇ ਤੋਂ ਇਹ ਪਰਿਵਾਰ ਲਖਨਊ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਆਇਆ ਸੀ ਤੇ ਇੱਕ ਨਿੱਜੀ ਹੋਟਲ ਦੇ ਵਿੱਚ ਇਹ ਪਰਿਵਾਰ ਰੁਕਿਆ ਹੋਇਆ ਸੀ ਤੇ ਇਸ ਦਰਮਿਆਨ ਇਸ ਨੌਜਵਾਨ ਦੇ ਵੱਲੋਂ ਜਿੱਥੇ ਇੱਕ ਪਾਸੇ ਸਾਰੀ ਦੁਨੀਆ ਨਵੇਂ ਸਾਲ ਦਾ ਸਵਾਗਤ ਕਰ ਰਹੀ ਸੀ, ਜਸ਼ਨ ਮਨਾ ਰਹੀ ਸੀ, ਸੋ ਉਸ ਦੇ ਦਰਮਿਆਨ ਇਹ ਨੌਜਵਾਨ ਦੇ ਵੱਲੋਂ ਆਪਣੇ ਪਰਿਵਾਰ ਦੀਆਂ ਚਾਰ ਭੈਣਾਂ ਤੇ ਇੱਕ ਮਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੋ ਇਸ ਨੌਜਵਾਨ ਨੇ ਆਪਣੇ ਘਰ ਦੇ ਪੰਜ ਜੀਆਂ ਦਾ ਕਤਲ ਕਰ ਦਿੱਤਾ ਹੈ ਤੇ ਹੋਟਲ ਸ਼ਰਨਜੀਤ ਦਾ ਇਹ ਪੂਰਾ ਮਾਮਲਾ ਹੈ। ਲਖਨਊ ਦੇ ਵਿੱਚ ਨਿੱਜੀ ਹੋਟਲ ਹੈ ਜਿੱਥੇ ਇਸ ਨੌਜਵਾਨ ਦੇ ਵੱਲੋਂ ਮੌਤ ਦੇ ਘਾਟ ਆਪਣੇ ਪਰਿਵਾਰ ਨੂੰ ਉਤਾਰ ਦਿੱਤਾ ਹੈ। ਪਰਿਵਾਰਿਕ ਸਮੱਸਿਆ ਜਿਹੜੀ ਉਹ ਦੱਸੀ ਜਾ ਰਹੀ ਸੀ ਕਿ ਪਰਿਵਾਰ ਦੇ ਵਿੱਚ ਕੁਝ ਲੰਬੇ ਚਿਰ ਤੋਂ ਕਲੇਸ਼ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਹ ਨੌਜਵਾਨ ਆਪਣੇ ਪਰਿਵਾਰ ਸਮੇਤ ਆਗਰੇ ਤੋਂ ਲਖਨਊ ਆ ਕੇ ਰਹਿ ਰਿਹਾ ਸੀ ਤੇ ਉਸ ਦੇ ਦਰਮਿਆਨ ਰਾਤ ਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਦੇ ਵੱਲੋਂ